ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਪਰਮ ਸਤਿਕਾਰਯੋਗ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦੁਨੀਆ ਨੂੰ ਤਾਰਦੇ ਹੋਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਪਹਾੜੀ ਇਲਾਕੇ ਵਿੱਚ ਪਹੁੰਚੇ, ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ, ਤੇ ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਇੱਥੇ ਹੁਣ ਆਪਾਂ ਕੁਝ ਦਿਨ ਰੁਕਾਂਗੇ। ਭਾਈ ਮਰਦਾਨਾ ਜੀ ਨੂੰ ਮਹਾਰਾਜ ਜੀ ਕਹਿਣ ਲੱਗੇ, ਹੈ ਸੋਹਣਾ ਇਲਾਕਾ ਹੈ, ਇੱਥੇ ਕਿਤੇ ਬਹਿ ਕੇ ਰੱਬ ਦੀ ਬੰਦਗੀ ਭਗਤੀ ਕਰਾਂਗੇ। ਇੰਨੇ ਬਚਨ ਕਹਿ ਕੇ ਮਹਾਰਾਜ ਜੀ ਇੱਕ ਟਿੱਲੇ ਤੇ ਜਾ ਕੇ ਬਹਿੰਦੇ ਆ ਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ, ਰਬਾਬ ਛੇੜੋ, ਬਾਣੀ ਆਈ ਹੈ। ਤੇ ਭਾਈ ਮਰਦਾਨਾ ਜੀ ਜਦੋਂ ਰਾ ਰਬਾਬ ਵਜਾਉਂਦੇ ਨੇ, ਜਿਹੜੀ ਥਾਂ ਤੇ ਸਤਿਗੁਰੂ ਮਹਾਰਾਜ ਜੀ ਬੈਠੇ ਸਨ ਉਹ ਟਿੱਲਾ ਸੀ ਬਾਬਾ ਬੁੱਢਨ ਸ਼ਾਹ ਜੀ ਦਾ, ਜਿਨ੍ਹਾਂ ਦੀ ਉਮਰ ਬਹੁਤ ਵੱਡੀ ਸੀ, ਬਹੁਤ ਲੰਮੇਰੀ ਸੀ। ਜਦੋਂ ਭਾਈ ਮਰਦਾਨਾ ਜੀ ਨੂੰ ਰਬਾਬ ਵਜਾਉਂਦੇ ਦੇਖਿਆ ਤਾਂ ਬਾਬਾ ਬੁੱਢਨ ਸ਼ਾਹ ਜੀ ਭੱਜ ਕੇ ਟਿੱਲੇ ਵਾਲੇ ਪਾਸੇ ਆਏ ਤੇ ਕਹਿਣ ਲੱਗੇ, ਕੌਣ ਹੋ ਤੁਸੀਂ, ਕੀ ਕਰਨ ਆਏ ਹੋ ਇੱਥੇ? ਤਾਂ ਭਾਈ ਮਰਦਾਨਾ ਜੀ ਕਹਿੰਦੇ, ਇਹ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਹਨ। ਇਸ ਧਰਤੀ ਤੇ ਖੁਦ ਖੁਦਾ ਨੇ ਦੁਨੀਆ ਨੂੰ ਤਾਰਨ ਵਾਸਤੇ ਅਵਤਾਰ ਧਾਰਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਦੁਨੀਆ ਨੂੰ ਤਾਰਦੇ ਇੱਥੇ ਤੇਰੇ ਟਿੱਲੇ ਤੇ ਆਏ ਤੇ ਮੈਂ ਗੁਰੂ ਨਾਨਕ ਸਾਹਿਬ ਜੀ ਦਾ ਰਬਾਬੀ ਦਾਸ ਹਾਂ, ਮੇਰਾ ਨਾਮ ਮਰਦਾਨਾ ਹੈ। ਬਾਬਾ ਬੁੱਢਨ ਸ਼ਾਹ ਜੀ ਕਹਿਣ ਲੱਗੇ, ਤੁਸੀਂ ਇੱਥੇ ਕੀ ਕਰ ਰਹੇ ਹੋ? ਇਸ ਜਗ੍ਹਾ ਤੇ ਤੁਹਾਡਾ ਕੀ ਕੰਮ ਹੈ? ਇਹ ਤਾਂ ਮੇਰਾ ਡੇਰਾ ਹੈ, ਇਹ ਤਾਂ ਮੇਰਾ ਇਲਾਕਾ ਹੈ। ਤੁਸੀਂ ਇੱਥੇ ਕਿਸੇ ਨੂੰ ਪਹਿਲਾਂ ਪੁੱਛਿਆ ਬੈਠਣ ਤੋਂ? ਬਹਿ ਕੇ ਸਿੱਧੀ ਰਬਾਬ ਵਜਾਣ ਲੱਗ ਪਏ ਹੋ। ਵੇਖਣ ਨੂੰ ਤਾਂ ਫਕੀਰ ਲੱਗਦੇ ਹੋ। ਜਦੋਂ ਕਿਤੇ ਬਹਿਣਾ ਹੋਵੇ ਪਹਿਲਾਂ ਪੁੱਛ ਲੈਣਾ ਚਾਹੀਦਾ ਹੈ, ਇਹ ਇਲਾਕਾ ਕਿਹਦਾ ਹੈ, ਇਹ ਜਗ੍ਹਾ ਕਿਸ ਦੀ ਹੈ। ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜੇ ਪਰਮਾਤਮਾ ਦਾ ਨਾਮ ਜਪਣਾ ਹੋਵੇ ਤਾਂ ਕਿਸੇ ਨੂੰ ਪੁੱਛਣਾ ਪੈਂਦਾ ਹੈ? ਤੇ ਬਾਬਾ ਬੁੱਢਾ ਬੁੱਢਨ ਸ਼ਾਹ ਜੀ ਕਹਿੰਦੇ, ਇੱਥੇ ਤਾਂ ਮੇਰੀ ਪੂਜਾ ਹੁੰਦੀ ਹੈ, ਇੱਥੇ ਲੋਕ ਮੈਨੂੰ ਮੰਨਦੇ, ਤੁਹਾਡਾ ਕੀ ਪਤਾ ਕਿ ਤੁਸੀਂ ਇੱਥੇ ਕਬਜ਼ਾ ਕਰਕੇ ਨਾ ਬਹਿ ਜਾਓ। ਤਾਂ ਫਿਰ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਨਹੀਂ, ਕਬਜ਼ਾ ਕਰਨ ਦੀ ਗੱਲ ਨਹੀਂ, ਕੋਈ ਇਲਾਕਾ ਮੱਲਣ ਮੱਲਣ ਦੀ ਗੱਲ ਨਹੀਂ, ਇੱਥੇ ਅਸੀਂ ਕੁਝ ਸਮਾਂ ਆਰਾਮ ਕਰਾਂਗੇ, ਭਜਨ ਕਰਾਂਗੇ ਤੇ ਇੱਥੋਂ ਚਲੇ ਜਾਵਾਂਗੇ। ਜੇ ਤੈਨੂੰ ਲੱਗਦਾ ਹੈ ਤੇਰੇ ਟਿੱਲੇ ਤੇ ਅਸੀਂ ਪੱਕੇ ਤੌਰ ਤੇ ਟਿਕਾਣਾ ਲਾਣਾ ਹੈ, ਤੇਰੇ ਟਿੱਲੇ ਨਾਲ ਮਹਾਰਾਜ ਕਹਿੰਦੇ ਸਾਨੂੰ ਕੋਈ ਮਤਲਬ ਨਹੀਂ।
ਬਾਬਾ ਬੁੱਢਨ ਸ਼ਾਹ ਜੀ ਕਹਿੰਦੇ, ਨਾ ਨਾ ਮਹਾਰਾਜ, ਇੱਥੇ ਨਹੀਂ ਬਹਿਣਾ, ਇਹ ਮੇਰਾ ਅਸਥਾਨ ਹੈ, ਇੱਥੋਂ ਤੁਸੀਂ ਚਲੇ ਜਾਓ। ਮੈਂ ਆਪਣੇ ਇਲਾਕੇ ਵਿੱਚ ਇਹ ਜਿਹੜਾ ਸਾਜ਼ ਹੈ, ਰਬਾਬ ਹੈ, ਵੱਜਣ ਵੱਜਣ ਨਹੀਂ ਦੇਣੀ। ਮਹਾਰਾਜ ਕਹਿੰਦੇ, ਭਾਈ ਮਰਦਾਨਾ ਜੀ, ਰਬਾਬ ਵਜਾਓ, ਤੁਸੀਂ ਡਰੋ ਨਾ। ਹੁਣ ਜਦੋਂ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਤਾਂ ਬਾਬਾ ਬੁੱਢਨ ਸ਼ਾਹ ਜੀ ਫਿਰ ਕਹਿੰਦੇ, ਭਾਈ ਤੁਹਾਨੂੰ ਸਮਝ ਨਹੀਂ ਆਈ, ਰਬਾਬ ਤੂੰ ਫਿਰ ਵਜਾਉਣ ਲੱਗ ਪਿਆ ਹੈ। ਇੱਥੇ ਬੈਠੇ ਹੋ ਤੁਸੀਂ ਹਲੇ ਤੱਕ, ਤੁਹਾਨੂੰ ਪਤਾ ਨਹੀਂ ਇੱਥੇ ਇਲਾਕੇ ਵਿੱਚ ਮੇਰਾ ਰਾਜ ਹੈ, ਆਸੇ-ਪਾਸੇ ਦੇ ਲੋਕ ਸਾਰੇ ਮੇਰਾ ਕਿਹਾ ਮੰਨਦੇ ਨੇ। ਤੇ ਜੇ ਤੁਸੀਂ ਆਰਾਮ ਕਰਨਾ ਹੈ, ਜੇ ਤੁਸੀਂ ਰਬਾਬ ਵਜਾਣੀ ਹੀ ਆ ਤੇ ਅੱਗੇ ਚੱਲ ਕੇ ਵਜਾ ਲਓ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੂੰ ਆਖਿਆ, ਇੱਥੋਂ ਚਲੇ ਜਾਓ। ਮਹਾਰਾਜ ਕਹਿੰਦੇ, ਜੇ ਨਾ ਜਾਈਏ? ਫਿਰ ਕਹਿਣ ਲੱਗਾ, ਜੇ ਨਾ ਗਏ, ਚੇਤੇ ਰੱਖਿਓ, ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ ਹੋਇਆ ਹੈ, ਆਉਣ ਵਾਲਾ ਹੈ, ਉਹਨੇ ਪੁੱਛਣਾ ਨਹੀਂ, ਆਂਦੇ ਹੀ ਤੁਹਾਨੂੰ ਖਾ ਜਾਣਾ ਹੈ। ਗੁਰੂ ਪਾਤਸ਼ਾਹ ਜੀ ਮੁਸਕਰਾਏ ਤੇ ਕਹਿਣ ਲੱਗੇ, ਪਹਿਲਾਂ ਤਾਂ ਹੋ ਸਕਦਾ ਸੀ ਜੇ ਤੁਸੀਂ ਸਾਨੂੰ ਹੋਰ ਕਹਿੰਦੇ ਤਾਂ ਸ਼ਾਇਦ ਅਸੀਂ ਇੱਥੋਂ ਚਲੇ ਜਾਂਦੇ, ਹੁਣ ਤੁਸੀਂ ਸਾਨੂੰ ਸ਼ੇਰ ਦਾ ਡਰਾਵਾ ਦੇ ਰਹੇ ਹੋ। ਕਹਿੰਦੇ, ਸ਼ੇਰ ਆਊਗਾ ਤੇ ਸਾਨੂੰ ਖਾ ਜਾਊਗਾ। ਗੁਰੂ ਜੀ ਕਹਿੰਦੇ, ਅਸੀਂ ਇੱਥੇ ਹੀ ਬੈਠੇ ਹਾਂ, ਨਹੀਂ ਜਾਂਦੇ ਕਿਧਰੇ ਵੀ, ਆ ਲੈਣ ਦੇ ਆਪਣੇ ਸ਼ੇਰ ਨੂੰ, ਤੇਰਾ ਹੁਣ ਸ਼ੇਰ ਵੇਖ ਕੇ ਜਾਵਾਂਗੇ। ਬਾਬਾ ਬੁੱਢਣ ਸ਼ਾਹ ਜੀ ਕਹਿਣ ਲੱਗੇ, ਫਕੀਰ ਜੀ, ਮੈਂ ਝੂਠ ਨਹੀਂ ਬੋਲਦਾ। ਸਤਿਗੁਰੂ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਅਸੀਂ ਇੱਥੇ ਹੀ ਬੈਠੇ ਹਾਂ। ਭਾਈ ਮਰਦਾਨਾ ਜੀ ਸਤਿਗੁਰੂ ਜੀ ਨੂੰ ਕਹਿਣ ਲੱਗੇ, ਮਹਾਰਾਜ, ਜੇ ਰਬਾਬ ਵਜਾਣੀ ਹੀ ਹੈ ਤਾਂ ਅੱਗੇ ਜਾ ਕੇ ਵਜਾ ਲੈਂਦੇ ਹਾਂ, ਬੇਗਾਨਾ ਦੇਸ਼ ਹੈ, ਆਪਾਂ ਇੱਥੇ ਇਲਾਕੇ ਵਿੱਚ ਆਏ ਹਾਂ, ਸਾਨੂੰ ਕੋਈ ਸ਼ੇਰ ਖਾ ਗਿਆ ਤਾਂ ਕਿਸੇ ਨੇ ਪੁੱਛਣਾ ਵੀ ਨਹੀਂ, ਘਰ ਦੇ ਕਿਸੇ ਨੂੰ ਖਬਰ ਵੀ ਨਹੀਂ ਭੇਜਣੀ ਕਿ ਕਿੱਧਰ ਗਏ ਕਿੱਧਰ ਨਹੀਂ। ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਫਿਕਰ ਨਾ ਕਰੋ, ਉਹ ਸਤ ਕਰਤਾਰ ਭਲੀ ਕਰੇਗਾ, ਜੋ ਹੋਵੇਗਾ ਚੰਗਾ ਹੀ ਹੋਵੇਗਾ। ਫਿਰ ਭਾਈ ਮਰਦਾਨਾ ਜੀ ਕੁਝ ਸੋਚਣ ਲੱਗੇ ਤੇ ਕਿਹਾ ਮਹਾਰਾਜ ਜੀ ਨੂੰ ਕਿ ਸੱਚੇ ਪਾਤਸ਼ਾਹ, ਕਿਤੇ ਫਕੀਰ ਸਾਡੇ ਨਾਲ ਕੋਈ ਮਜ਼ਾਕ ਤਾਂ ਨਹੀਂ ਕਰ ਰਿਹਾ, ਕਿਉਂਕਿ ਸ਼ੇਰ ਬੱਕਰੀਆਂ ਕਿਵੇਂ ਚਾਰ ਸਕਦਾ ਹੈ? ਸੱਚੇ ਪਾਤਸ਼ਾਹ, ਸ਼ੇਰ ਤਾਂ ਬੱਕਰੀਆਂ ਨੂੰ ਖਾ ਜਾਂਦਾ ਹੈ, ਉਹ ਤਾਂ ਉਹਨਾਂ ਦਾ ਸ਼ਿਕਾਰ ਕਰਦਾ ਹੈ, ਜੰਗਲ ਦਾ ਰਾਜਾ ਹੁੰਦਾ ਹੈ। ਉਸ ਵਕਤ ਮਹਾਰਾਜ ਕਹਿਣ ਲੱਗੇ, ਇਹ ਮਜ਼ਾਕ ਨਹੀਂ ਕਰਦਾ ਬਾਬਾ ਬੁੱਢਣ ਸ਼ਾਹ, ਇਹ ਕੋਈ ਆਮ ਫਕੀਰ ਨਹੀਂ ਹੈ, ਇਹਨੇ ਰਿੱਧੀਆਂ ਸਿੱਧੀਆਂ ਕਮਾਈਆਂ ਹੋਈਆਂ ਨੇ, ਆਪਣੇ ਹੱਥ ਵਿੱਚ ਕੀਤੀਆਂ ਹੋਈਆਂ ਨੇ, ਮੈਨੂੰ ਵੀ ਪਤਾ ਸ਼ੇਰ ਬੱਕਰੀਆਂ ਨਹੀਂ ਚਾਰਦਾ।
ਬੱਕਰੀਆਂ ਨੂੰ ਖਾਂਦਾ ਹੈ, ਪਰ ਇਹਦਾ ਸ਼ੇਰ ਕਰਾਮਾਤੀ ਹੈ, ਬੱਕਰੀਆਂ ਚਾਰਦਾ ਵੀ ਹੈ ਤੇ ਉਹਨਾਂ ਦੀ ਰੇ ਦੇਖ ਰੇਖ ਵੀ ਕਰਦਾ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ, ਜਿਹੜੇ ਪੀਰ ਹੁੰਦੇ ਨੇ, ਜਦੋਂ ਤਪ ਕਰਦੇ ਨੇ, ਜਪ ਤਪ ਕਰਦੇ ਨੇ, ਹੈ ਆਪਣੇ ਕੰਮ ਫਿਰ ਕਰਾਮਾਤ ਦੇ ਨਾਲ ਕਰਵਾਉਂਦੇ ਨੇ, ਫਿਰ ਕੁਦਰਤ ਕਾਦਰ ਉਹ ਸਾਰੇ ਇਹਨਾਂ ਦੀ ਆ ਕੇ ਮਦਦ ਕਰਦੇ ਨੇ। ਇਸ ਕਰਕੇ ਕਹਿੰਦੇ, ਭਾਈ ਮਰਦਾਨਾ ਜੀ, ਤੁਸੀਂ ਫਿਕਰ ਨਾ ਕਰੋ, ਰਬਾਬ ਵਜਾਓ, ਬਾਣੀ ਆਈ ਹੈ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਆ ਤੇ ਜਦੋਂ ਰਬਾਬ ਵਜਾਉਂਦੇ ਨੇ ਤਾਂ ਮਹਾਰਾਜ ਹੁਣ ਧਿਆਨ ਵਿੱਚ ਬੈਠੇ ਆ। ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਤਾਂ ਇੱਕਦਮ ਉਹਨਾਂ ਨੂੰ ਬੱਕਰੀਆਂ ਨਜ਼ਰ ਆਈਆਂ ਤੇ ਭਾਈ ਮਰਦਾਨਾ ਜੀ ਨੇ ਉਸੇ ਵਕਤ ਮਹਾਰਾਜ ਜੀ ਨੂੰ ਆਖਿਆ ਕਿ ਮੈਨੂੰ ਤਾਂ ਲੱਗਦਾ ਸੀ ਉਹ ਬੁੱਢਣ ਸ਼ਾਹ ਫਕੀਰ ਸਾਨੂੰ ਝੂਠ ਬੋਲ ਰਿਹਾ, ਪਰ ਉਹ ਦੇਖੋ ਮਹਾਰਾਜ, ਸ਼ੇਰ ਬੱਕਰੀਆਂ ਚਾਰਦਾ ਪਿਆ, ਅੱਗੇ ਅੱਗੇ ਬੱਕਰੀਆਂ ਆ ਰਹੀਆਂ ਨੇ, ਪਿੱਛੇ ਪਿੱਛੇ ਸ਼ੇਰ ਆ ਰਿਹਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ, ਕਿਤੇ ਐ ਨਾ ਹੋਵੇ ਕਿ ਇਹ ਸ਼ੇਰ ਸਾਨੂੰ ਆ ਕੇ ਖਾ ਜਾਵੇ। ਹੁਣ ਭਾਈ ਮਰਦਾਨਾ ਜੀ ਉਹਨਾਂ ਨੇ ਰਬਾਬ ਵਜਾਉਣੀ ਬੰਦ ਕੀਤੀ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ, ਗੁਰੂ ਜੀ, ਇਹ ਸ਼ੇਰ ਤੋਂ ਮੈਨੂੰ ਬੜਾ ਡਰ ਲੱਗ ਰਿਹਾ ਹੈ। ਮਹਾਰਾਜ ਕਹਿੰਦੇ, ਭਾਈ ਸਾਹਿਬ, ਤੁਸੀਂ ਰਬਾਬ ਵਜਾਣੀ ਬੰਦ ਨਾ ਕਰੋ, ਤੁਸੀਂ ਤਾਂ ਭਾਈ ਮਰਦਾਨਾ ਜੀ ਸਤ ਕਰਤਾਰ ਨੂੰ ਚੇਤੇ ਕਰੋ, ਆਪੇ ਉਹ ਸਾਡੇ ਕਾਰਜ ਰਾਸ ਕਰੇਗਾ ਤੇ ਇਹ ਸ਼ੇਰ ਤੋਂ ਸਾਡੀ ਰੱਖਿਆ ਕਰੇਗਾ। ਹੁਣ ਸ਼ੇਰ ਨੇੜੇ ਆ ਰਿਹਾ ਤੇ ਬਾਬਾ ਬੁੱਢਣ ਸ਼ਾਹ ਫਕੀਰ ਕਹਿਣ ਲੱਗੇ, ਦੇਖੋ, ਹਜੇ ਵੀ ਤੁਹਾਡੇ ਕੋਲ ਸਮਾਂ ਹੈ, ਇਹ ਸ਼ੇਰ ਮੇਰੇ ਵੱਸ ਵਿੱਚ ਹੈ, ਜੋ ਮੈਂ ਕਹਿਣਾ ਉਵੇਂ ਹੀ ਕਰਦਾ ਹੈ। ਜੇ ਤੁਸੀਂ ਕਹੋ ਤੇ ਮੈਂ ਇਹਨੂੰ ਰੋਕ ਰੋਕ ਦਿੰਨਾ, ਨਹੀਂ ਤਾਂ ਵੇਖ ਲਓ ਤੁਹਾਨੂੰ ਖਾ ਜਾਊਗਾ। ਮਹਾਰਾਜ ਕਹਿੰਦੇ, ਸਾਨੂੰ ਕੋਈ ਫਿਕਰ ਨਹੀਂ, ਤੂੰ ਇਹਨੂੰ ਨੇੜੇ ਆ ਲੈਣ ਦੇ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਆਪਾਂ ਰਹਿਣ ਦਿੰਨੇ ਆ, ਇਹ ਸ਼ੇਰ ਆਏਗਾ ਤੇ ਸਾਨੂੰ ਖਾ ਜਾਏਗਾ, ਇੱਥੇ ਤਾਂ ਕਿਸੇ ਨੇ ਸਾਨੂੰ ਪੁੱਛਣਾ ਤੱਕ ਵੀ ਨਹੀਂ। ਮਹਾਰਾਜ, ਮੈਨੂੰ ਬਹੁਤ ਡਰ ਲੱਗਦਾ ਹੈ। ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮਰਦਾਨਿਆ, ਸ਼ੇਰ ਨੂੰ ਨੇੜੇ ਤਾਂ ਆ ਲੈਣ ਦੇ, ਫੇਰ ਦੇਖੀ ਤੂੰ ਕਲਾ ਕਿਵੇਂ ਵਰਤਦੀ। ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਦੇਖੀ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ। ਉਹ ਸ਼ੇਰ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਆਇਆ ਤੇ ਗੁਰਮੁਖ ਪਿਆਰਿਓ, ਬਾਬਾ ਬੁੱਢਣ ਸ਼ਾਹ ਜੀ ਫਕੀਰ ਵੇਖਦਾ ਕਿ ਹੁਣ ਝਪੱਟਾ ਮਾਰੇਗਾ, ਇਹਨਾਂ ਨੂੰ ਖਾ ਜਾਏਗਾ, ਪਰ ਉਹਨੇ ਕਿੱਥੇ ਝਪੱਟ ਮਾਰਨੀ ਸੀ, ਕਿੱਥੇ ਖਾਣਾ ਸੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਉਹ ਸ਼ੇਰ ਨੇ ਆ ਕੇ ਮੱਥਾ ਟੇਕਿਆ। ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਭਾਈ ਮਰਦਾਨਾ ਜੀ ਨੂੰ ਮੱਥਾ ਟੇਕ ਕੇ ਕੋਲ ਬਹਿ ਗਿਆ ਤੇ ਬਾਬਾ ਬੁੱਢਣ ਸ਼ਾਹ ਫਕੀਰ ਹੈਰਾਨ ਰਹਿ ਗਿਆ। ਦੇਖ ਕੇ ਸੋਚਦਾ ਕਿ ਆਹ ਕੀ ਹੋ ਗਿਆ, ਸ਼ੇਰ ਨੇ ਤਾਂ ਮੈਨੂੰ ਅੱਜ ਤੱਕ ਕਦੇ ਮੱਥਾ ਨਹੀਂ ਟੇਕਿਆ।
ਤਾਂ ਇਹ ਲੱਗਦਾ ਹੈ ਮੇਰੇ ਤੋਂ ਵੀ ਕੋਈ ਵੱਡਾ ਫਕੀਰ ਹੈ, ਕੋਈ ਕਾਮਲ ਫਕੀਰ ਹੈ, ਜਿਹਦੇ ਚਰਨਾਂ ਵਿੱਚ ਸ਼ੇਰ ਵੀ ਸਿਜਦਾ ਕਰਦਾ ਹੈ। ਹੁਣ ਬਾਬਾ ਬੁੱਢਨ ਸ਼ਾਹ ਦੇ ਮਨ ਵਿੱਚ ਇਹ ਗੱਲ ਆਈ ਕਿ ਮੈਨੂੰ ਐਸੇ ਕਾਮਲ ਫਕੀਰ ਦੀ ਸੇਵਾ ਕਰਨੀ ਚਾਹੀਦੀ ਹੈ। ਕਟੋਰੇ ਵਿੱਚ ਦੁੱਧ ਪਾਇਆ, ਨਿਮਰਤਾ ਸਹਿਤ ਆ ਕੇ ਬਾਬਾ ਜੀ ਤੋਂ ਮਾਫੀ ਮੰਗੀ ਤੇ ਕਹਿਣ ਲੱਗਾ, ਜੀ ਇਹ ਦੁੱਧ ਛਕੋ, ਮੈਂ ਤੁਹਾਨੂੰ ਪਛਾਣ ਨਹੀਂ ਸਕਿਆ। ਮਹਾਰਾਜ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਹੈ, ਹੋ ਸਕੇ ਮੈਨੂੰ ਮਾਫ ਕਰ ਦੇਣਾ। ਮੈਂ ਤਾਂ ਤੁਹਾਨੂੰ ਐਵੇਂ ਹੀ ਜਿਹੜੇ ਇੱਥੇ ਪਹਿਲਾਂ ਕੁਝ ਸਾਧੂ ਆਂਦੇ ਰਹਿੰਦੇ ਹਨ, ਜਿਹੜੇ ਭੇਖੀ ਹੁੰਦੇ ਹਨ, ਉਹਨਾਂ ਦੇ ਵਾਂਗੂ ਹੀ ਜਾਣਿਆ ਸੀ। ਮਹਾਰਾਜ, ਮੇਰੇ ਤੇ ਵੀ ਕਿਰਪਾ ਕਰ ਦਿਓ, ਤੁਹਾਡੇ ਛਕਣ ਵਾਸਤੇ ਦੁੱਧ ਲੈ ਕੇ ਆਇਆ ਹਾਂ, ਮੇਰੀ ਸੇਵਾ ਪ੍ਰਵਾਨ ਕਰੋ, ਇਹ ਦੁੱਧ ਛਕੋ। ਤੇ ਭਾਈ ਮਰਦਾਨਾ ਜੀ ਨੂੰ ਵੀ ਆਖਿਆ, ਇਹਨਾਂ ਨੂੰ ਵੀ ਛਕਾ ਦਿਓ। ਪਰ ਸੱਚੇ ਪਾਤਸ਼ਾਹ ਜੀ ਨੇ ਆਖਿਆ, ਇਹ ਦੁੱਧ ਤਾਂ ਆਪ ਜੀ ਕੋਲ ਪਹਿਲਾਂ ਵੀ ਸੀ, ਤੁਸੀਂ ਪਹਿਲਾਂ ਸਾਨੂੰ ਕਿਉਂ ਨਹੀਂ ਛਕਾਇਆ? ਹੁਣ ਅਸੀਂ ਇਹ ਦੁੱਧ ਨਹੀਂ ਛਕਣਾ, ਪਰ ਹਾਂ, ਜੇ ਤੁਸੀਂ ਸਾਨੂੰ ਆਂਦਿਆਂ ਹੀ ਮਹਿਮਾਨ ਨਿਵਾਜੀ ਦੇ ਵਜੋਂ ਛਕਾਉਂਦੇ ਤਾਂ ਅਸੀਂ ਤੁਹਾਡਾ ਦੁੱਧ ਜ਼ਰੂਰ ਛਕਦੇ, ਪਰ ਹੁਣ ਦੁੱਧ ਛਕਾਉਂਦਿਆਂ ਨੂੰ ਦੇਰ ਹੋ ਗਈ ਹੈ ਤੇ ਅਸੀਂ ਦੁੱਧ ਛਕਣ ਲੱਗਿਆਂ ਹੁਣ ਥੋੜ੍ਹੀ ਦੇਰ ਲਾਵਾਂਗੇ, ਹੁਣ ਨਹੀਂ ਛਕਣਾ। ਤੇ ਉਹਨੇ ਜਦੋਂ ਬਾਬਾ ਬੁੱਢਨ ਸ਼ਾਹ ਜੀ ਨੇ ਫਿਰ ਬੇਨਤੀ ਕੀਤੀ, ਮਹਾਰਾਜ ਕਿੰਨੀ ਕੁ ਦੇਰ ਲੱਗੇਗੀ? ਗੁਰੂ ਸਾਹਿਬ ਜੀ ਕਹਿੰਦੇ, ਜੇ ਤੇਰਾ ਦਿਲ ਕਰਦਾ ਹੈ ਦੁੱਧ ਛਕਾਉਣ ਨੂੰ, ਤੇ ਮਹਾਰਾਜ ਕਹਿੰਦੇ ਤੇਰਾ ਦੁੱਧ ਅਸੀਂ ਜ਼ਰੂਰ ਛਕਾਂਗੇ, ਪਰ ਹੁਣ ਨਹੀਂ, ਜਦੋਂ ਛੇਵੇਂ ਜਾਮੇ ਵਿੱਚ ਦੁਨੀਆ ਨੂੰ ਲੋਕਾਂ ਨੂੰ ਤਾਰਨ ਆਵਾਂਗੇ ਉਸ ਵਕਤ ਤੇਰਾ ਦੁੱਧ ਜ਼ਰੂਰ ਛਕਾਂਗੇ। ਤੇ ਬਾਬਾ ਬੁੱਢਨ ਸ਼ਾਹ ਜੀ ਕਹਿੰਦੇ, ਮਹਾਰਾਜ ਇਹ ਜਾਮਾ ਆਪ ਜੀ ਦਾ ਕਿਹੜਾ ਹੈ? ਤਾਂ ਸੱਚੇ ਪਾਤਸ਼ਾਹ ਜੀ ਕਹਿੰਦੇ, ਇਹ ਸਾਡਾ ਪਹਿਲਾ ਜਾਮਾ ਹੈ। ਬਾਬਾ ਬੁੱਢਨ ਸ਼ਾਹ ਜੀ ਕਹਿੰਦੇ, ਮਹਾਰਾਜ ਤੁਸੀਂ ਛੇਵੇਂ ਜਾਮੇ 'ਚ ਕਹਿ ਰਹੇ ਹੋ ਕਿ ਦੁੱਧ ਛਕਾਂਗੇ, ਤੇ ਮਹਾਰਾਜ ਜੇ ਮੈਂ ਉਦੋਂ ਤੱਕ ਨਾ ਰਿਹਾ ਤਾਂ ਤੁਸੀਂ ਤਾਂ ਆ ਜਾਓਗੇ, ਪਰ ਜੇ ਮੇਰਾ ਉਦੋਂ ਤੱਕ ਸਰੀਰ ਨਾ ਰਿਹਾ ਤਾਂ ਫਿਰ ਮੇਰੀ ਸੇਵਾ ਕਿਵੇਂ ਕਬੂਲ ਹੋਵੇਗੀ? ਗੁਰੂ ਮਹਾਰਾਜ ਕਹਿਣ ਲੱਗੇ ਗੁਰੂ ਮਹਾਰਾਜ ਕਹਿਣ ਲੱਗੇ, ਫਕੀਰ ਜੀ, ਜਦੋਂ ਤੱਕ ਅਸੀਂ ਛੇਵੇਂ ਜਾਮੇ ਵਿੱਚ ਆ ਕੇ ਤੁਹਾਡੇ ਪਾਸੋਂ ਦੁੱਧ ਨਹੀਂ ਛਕਦੇ, ਯਾਦ ਰੱਖਣਾ ਓਨਾ ਚਿਰ ਤੁਹਾਨੂੰ ਮੌਤ ਨਹੀਂ ਆਵੇਗੀ। ਬਾਬਾ ਬੁੱਢਨ ਸ਼ਾਹ ਜੀ ਨੇ ਸੱਤ ਵਚਨ ਆਖਿਆ। ਸਤਿਗੁਰੂ ਮਹਾਰਾਜ ਨੂੰ ਕਹਿਣ ਲੱਗੇ, ਪਰ ਮਹਾਰਾਜ ਆ ਜਿਹੜਾ ਦੁੱਧ ਲੈ ਕੇ ਆਇਆ ਹਾਂ ਇਹ ਤਾਂ ਉਦੋਂ ਤੱਕ ਖਰਾਬ ਹੋ ਜਾਵੇਗਾ, ਤਾਂ ਇਹ ਦੁੱਧ ਮੈਂ ਕਿਸ ਤਰ੍ਹਾਂ ਆਪ ਨੂੰ ਛਕਾਵਾਂਗਾ? ਮਹਾਰਾਜ ਕਹਿੰਦੇ, ਪਹਿਲਾ ਬਚਨ ਸੀ ਤੇਰੇ ਮੌਤ ਨੇੜੇ ਨਹੀਂ ਆਵੇਗੀ, ਤੂੰ ਮਰੇਗਾ ਨਹੀਂ। ਦੂਜਾ ਬਚਨ ਸਾਡਾ ਚੇਤੇ ਰੱਖਣਾ, ਇਹ ਦੁੱਧ ਨੂੰ ਇੱਕ ਟੋਆ ਪੁੱਟ ਕੇ ਉਹਦੇ ਵਿੱਚ ਦੱਬ ਦੇਣਾ, ਜਦੋਂ ਛੇਵੇਂ ਜਾਮੇ ਵਿੱਚ ਆਵਾਂਗੇ ਉਥੋਂ ਇਹ ਦੁੱਧ ਕਢਵਾ ਕੇ ਤੇਰੇ ਪਾਸੋਂ ਜ਼ਰੂਰ ਛਕਾਂਗੇ, ਤੇਰਾ ਦੁੱਧ ਇਹ ਖਰਾਬ ਨਹੀਂ ਹੋਵੇਗਾ। ਬਾਬਾ ਬੁੱਢਨ ਸ਼ਾਹ ਜੀ ਨੇ ਐਸਾ ਬਚਨ ਸੁਣ ਕੇ ਮਹਾਰਾਜ ਜੀ ਦੇ ਅੱਗੇ ਹੱਥ ਜੋੜੇ ਤੇ ਸਤਿਗੁਰੂ ਜੀ ਨੇ ਇਸ ਪੀਰ ਬਾਬਾ ਬੁੱਢਨ ਸ਼ਾਹ ਜੀ ਦੇ ਉੱਪਰ ਅਪਾਰ ਬਖਸ਼ਿਸ਼ ਕੀਤੀ, ਮਿਹਰ ਕੀਤੀ। ਸੋ ਗੁਰਮੁਖ ਪਿਆਰਿਓ, ਮਹਾਰਾਜ ਦੇ ਬਚਨ ਸੱਤ ਹੋਏ। ਗੁਰੂ ਜੀ ਜਦੋਂ ਜੋਤੀ ਜੋਤ ਸਮਾਏ, ਉਸ ਤੋਂ ਬਾਅਦ ਜਦੋਂ ਛੇਵੇਂ ਜਾਮੇ ਵਿੱਚ ਮਹਾਰਾਜ ਜੀ ਆਏ, ਉਦੋਂ ਫਿਰ ਨਾਲ ਭਾਈ ਗੁਰਦਿੱਤਾ ਜੀ ਸਨ, ਸਤਿਗੁਰੂ ਜੀ ਦੇ ਸੁਪੁੱਤਰ। ਤੇ ਗੁਰਮੁਖ ਪਿਆਰਿਓ, ਬਾਬਾ ਬੁੱਢਨ ਸ਼ਾਹ ਜੀ ਦੀ ਇੱਛਾ ਪੂਰੀ ਕੀਤੀ ਸੀ, ਆਖਿਆ ਸੀ ਲਿਆਓ ਸਾਨੂੰ ਦੁੱਧ ਛਕਾਓ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਮਹਾਰਾਜ ਸਿਰਫ ਇਕੱਲੇ ਬਚਨ ਹੀ ਨਹੀਂ ਸਨ ਕਰਦੇ, ਉਹਨਾਂ ਬਚਨਾਂ ਨੂੰ ਨਿਭਾਉਂਦੇ ਵੀ ਸੀ। ਪਹਿਲੇ ਜਾਮੇ ਵਿੱਚ ਜਾ ਕੇ ਕੀਤੇ ਬਚਨ ਛੇਵੇਂ ਜਾਮੇ ਵਿੱਚ ਪੂਰੇ ਕੀਤੇ ਤੇ ਬਾਬਾ ਬੁੱਢਨ ਸ਼ਾਹ ਜੀ ਦੇ ਕੋਲੋਂ ਦੁੱਧ ਛਕਿਆ ਸੀ। ਸੋ ਸੰਗਤ ਜੀ, ਮਹਾਰਾਜ ਬੜੇ ਫਕੀਰਾਂ ਨੂੰ ਮਿਲੇ। ਗੁਰੂ ਮਹਾਰਾਜ ਉਹਨਾਂ ਵਿੱਚੋਂ ਇਹ ਫਕੀਰ ਬਾਬਾ ਬੁੱਢਨ ਸ਼ਾਹ ਜੀ ਕਰਾਮਾਤੀ ਫਕੀਰ ਸੀ, ਜਿਨ੍ਹਾਂ ਦੀਆਂ ਬੱਕਰੀਆਂ ਸ਼ੇਰ ਚਰਾ ਕੇ ਲਿਆਂਦਾ ਸੀ। ਤੇ ਜਦੋਂ ਸ਼੍ਰੀ ਹਰਗੋਬਿੰਦ ਸਾਹਿਬ ਜੀ ਮਹਾਰਾਜ ਕੀਰਤਪੁਰ ਸਾਹਿਬ ਆਏ ਤੇ ਆ ਕੇ ਕਈ ਇਤਿਹਾਸਕਾਰ ਕਹਿੰਦੇ ਆ ਕਿ ਬਾਬਾ ਗੁਰਦਿੱਤਾ ਜੀ ਉਹਨਾਂ ਦਾ ਜਿਹੜਾ ਚਿਹਰਾ ਸੀ ਉਹ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨਾਲ ਮਿਲਦਾ ਸੀ। ਇਸ ਕਰਕੇ ਬਾਬਾ ਬੁੱਢਨ ਸ਼ਾਹ ਜੀ ਨੇ ਉਹਨਾਂ ਦੇ ਜਦੋਂ ਦਰਸ਼ਨ ਕੀਤੇ, ਉਹਨਾਂ ਨੂੰ ਵੀ ਦੁੱਧ ਛਕਾਇਆ ਤੇ ਜਦੋਂ ਬਾਬਾ ਗੁਰਦਿੱਤਾ ਜੀ ਨੇ ਵੀ ਦੁੱਧ ਛਕਿਆ ਤੇ ਸਾਧ ਸੰਗਤ ਜੀ, ਉਸ ਵਕਤ ਬਾਬਾ ਬੁੱਢਨ ਸ਼ਾਹ ਜੀ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਤੇ ਉਹ ਵੀ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਪ੍ਰਵਾਨ ਹੋਏ। ਸੇਵਾ ਕਰਕੇ ਉਹਨਾਂ ਨੇ ਵੀ ਜੀਵਨ ਮੁਕਤੀ ਦੀ ਪਦਵੀ ਪ੍ਰਾਪਤ ਕੀਤੀ, ਮੁਕਤ ਹੋ ਗਏ। ਸੋ ਐਸੇ ਪੀਰ ਅੱਜ ਦੁਨੀਆ ਉਹਨਾਂ ਦੇ ਅਸਥਾਨਾਂ ਤੇ ਜਾ ਕੇ ਨਤਮਸਤਕ ਹੁੰਦੀ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।